ਕੀ ਹਾਲ ਚਾਲ ਹੈ ਜੀ ਸਾਰੇ ਮੇਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਸਾਰੇ ਵੀਰ ਕਰੋ ਨੋਟ ਅਠਾਈ ਅਤੇ ਉਨੱਤੀ ਜੂਨ ਨੂੰ ਉੱਡੀਆਂ ਬਾਜ਼ੀਆਂ ਦਾ ਰਿਜ਼ਲਟ। ਜਿਹੜੀਆਂ ਬਾਜ਼ੀਆਂ ਦੇ ਰਿਜ਼ਲਟ ਰਹਿ ਗਏ ਅਠਾਈ ਅਤੇ ਉਨੱਤੀ ਦੇ, ਹੁਣ ਕਰੋ ਨੋਟ। ਪਿੰਡ ਬੱਸੋਵਾਲ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਚੌਵੀ, ਐਂਟਰੀ ਫੀਸ ਬਾਰਾਂ ਸੌ, ਛੇ ਵਜੇ ਤਿੰਨ ਕਬੂਤਰਾਂ ਵਿੱਚ ਸਾਂਝੀ ਹੋਈ। ਨਾਜਰ ਜਲਾਲਦੀਵਾਲ, ਇਹ ਦਾ ਕਬੂਤਰ ਸਾਰਿਆਂ ਨਾਲੋਂ ਵੱਧ ਉੱਡਿਆ ਜੀ। ਚੱਕ ਭਾਈਕਾ ਤੇ ਗੁਰੂਸਰ, ਇਹ ਬਾਈਆਂ ਦੇ ਨਾਂ ਨਹੀਂ ਪਤਾ ਲੱਗਿਆ। ਇਹ ਬਾਜੀ ਦੀ ਅਪਡੇਟ ਦਿੱਤੀ ਬਾਈ ਸੀਮਾ ਤਲਵੰਡੀ ਰਾਏ ਨੇ। ਇਸ ਬਾਜੀ ਦੀ ਅਪਡੇਟ ਦਿੱਤੀ ਆ ਬਾਈ ਸੀਮਾ ਤਲਵੰਡੀ ਰਾਏ ਦਾ। ਬਾਈ ਦਾ ਬਹੁਤ ਬਹੁਤ ਧੰਨਵਾਦ ਜਿਸ ਨੇ ਇਹ ਬਾਜੀ ਦੀ ਸਾਨੂੰ ਅਪਡੇਟ ਦਿੱਤੀ। ਅਗਲੀ ਬਾਜੀ ਪਿੰਡ ਦਲੇਰਵਾਲਾ, ਕੁੱਲ ਕਬੂਤਰ ਸਤਵੰਜਾ, ਐਂਟਰੀ ਫੀਸ ਬਾਰਾਂ ਸੌ, ਦਸ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ। ਜਗਸੀਰ ਝਨੀਰ, ਮਨਪ੍ਰੀਤ ਫਤਿਹਪੁਰ, ਰਾਜੂ ਮੰਡੇਰ, ਸਤਨਾਮ ਬਲਿਆਂ ਵਾਲੀ, ਨਿਹਾਲ ਰੱਲੀ, ਜਸਮੀਨ ਸੇਖੋਂ, ਕਾਲਾ ਖੋਖਰ, ਸੋਨੀ ਬੁਰਜਹਰੀ, ਨਿੱਕਾ ਲੱਲੂਆਣਾ ਤੇ ਜੱਗਾ ਝਨੀਰ, ਪਿੰਡ ਦਲੇਰਵਾਲਾ, ਕੁੱਲ ਕਬੂਤਰ ਸਤਵੰਜਾ। ਅਗਲੀ ਬਾਜੀ ਪਿੰਡ ਕੋਠੇ ਸੱਤਾ ਸਿੰਘ ਵਾਲਾ, ਨੇੜੇ ਜੈਤੋ, ਐਂਟਰੀ ਫੀਸ ਸਤਾਰਾਂ ਸੌ, ਕੁੱਲ ਕਬੂਤਰ ਛੱਬੀ, ਪੰਜ ਵੱਜ ਕੇ ਦਸ ਮਿੰਟ ਤੇ ਸਾਂਝੀ ਹੋਈ ਤਿੰਨ ਕਬੂਤਰਾਂ ਦੇ ਵਿੱਚ। ਬਿੱਟੂ ਝੱਖੜਾਂ ਵਾਲਾ, ਕਾਕੂ ਸੈਂਡੇਵਾਲ, ਜੋਤੀ ਗੁਰੂ ਕੀ ਢਾਬ, ਪਿੰਡ ਕੋਠੇ ਸੱਤ ਸਿੰਘ ਵਾਲਾ, ਨੇੜੇ ਜੈਤੋ। ਅਗਲੀ ਬਾਜੀ ਪਿੰਡ ਕਾਲ ਵਣਜਾਰਾ, ਜ਼ਿਲ੍ਹਾ ਸੰਗਰੂਰ, ਐਂਟਰੀ ਫੀਸ ਬਾਰਾਂ ਸੌ, ਕੁੱਲ ਕਬੂਤਰ ਉੱਡੇ ਤਰਵੰਜਾ, ਸੱਤ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ। ਗੋਪੀ ਚੱਠਾ, ਗੱਗੀ ਰਾਏ ਧਰਾਣਾ, ਬਰਿੰਦਰ ਘੋੜੇਨਾਥ, ਰੋਮੀ ਸਾਹੜ, ਦੀਪਾ ਸਾਹੜ, ਚੀਨਾ ਮਾਨਸਾ ਤੇ ਸੋਨੀ ਚਾਂਦਪੁਰਾ। ਸੋ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਜੋ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਬਾਈ ਸੇਮਾ ਤਲਵੰਡੀ ਰਾਏ ਵਾਂਗੂ ਬਾਈ ਜੀ, ਤੁਸੀਂ ਵੀ ਜਿਹੜੇ ਬਾਈਆਂ ਨੂੰ ਪਤਾ ਹੁੰਦਾ ਕਿਸੇ ਵੀ ਅਪਡੇਟ ਦਾ ਕਬੂਤਰਾਂ ਦੀ ਬਾਤ ਦਾ, ਸਾਡੇ WhatsApp number ਤੇ ਪਚਾਨਵੇਂ ਤਿੰਨ ਸੌ ਸੱਤ ਜ਼ੀਰੋ ਇਕੱਤੀ ਸੱਠ, ਇਸ ਤੇ ਮੈਸੇਜ ਕਰਕੇ ਦੱਸ ਦਿਆ ਕਰੋ ਕਿੰਨੇ ਕਬੂਤਰ ਉੱਡੇ, ਜਿਵੇਂ ਪ੍ਰੋਪਰ ਅਪਡੇਟ ਦੇ ਦਿਆ ਕਰੋ ਬਾਈ ਸੇਮੇ ਤਲਵੰਡੀ ਰਾਏ ਵਾਂਗੂ। ਇੱਕ ਵਾਰੀ ਫੇਰ ਬਾਈ ਸੇਮੇ ਤਲਵੰਡੀ ਰਾਏ ਦਾ ਬਹੁਤ ਬਹੁਤ ਧੰਨਵਾਦ ਜਿਸ ਨੇ ਅਪਡੇਟ ਦਿੱਤੀ।